ਮੁਰਦਾਬਾਦ, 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 ਮੁਰਦਾਬਾਦ! ਬਿਜਲੀ ਬੋਰਡ ਦਾ ਐਕਸੀਅਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਖੋਲਦੇ ਪਏ, ਹੁਣ ਕੀ ਕਰੀਏ, ਦੱਸੋ?
ਬਾਈ ਜੀ, ਕੀ ਗੱਲ ਹੋਈ ਹੈ ਇੱਥੇ? ਕੀ ਚੱਕਰ ਪੈ ਗਿਆ?
ਦੇਖੋ ਜੀ, ਰਾਤੀ 8:30 ਵਜੇ ਤੇ ਕੋਈ ਬੱਸ ਮਾਰ ਕੇ ਸਾਡਾ ਟਰਾਂਸਫਾਰਮਰ ਸੁੱਟ ਗਿਆ ਜੀ। ਸਾਡਾ ਅੱਧੇ ਇਲਾਕੇ ਦੀ ਲਾਈਟ 8:30 ਦੀ ਗਈ ਹੋਈ ਆ ਤੇ ਇਹ ਤੇ ਨਾ ਕਿ ਬਿਜਲੀ ਬੋਰਡ ਨੇ ਤਾਂ ਕੀਤੇ ਆਪਣੀ ਕਾਰਵਾਈ ਆ ਕੇ, ਨਾ ਕੋਈ ਪੁਲਿਸ ਕਾਰਵਾਈ ਹੋਈ ਆ ਵੀ ਕਿਹਨੇ ਤੋੜਿਆ, ਕਿਹਨੇ, ਕਿਹਦਾ ਨੁਕਸਾਨ।
ਵੀਰ ਜੀ, ਇੱਕ ਚੀਜ਼ ਹੋਰ ਬੇਨਤੀ ਹੈ ਪ੍ਰਸ਼ਾਸਨ ਨੂੰ, ਇੱਥੇ ਰਿਜੈਂਟਾ ਹੋਟਲ ਦੇ ਨਾਲ ਜਿਹੜੀ ਜਾਂਦੀ ਹੈ ਰੇਲਵੇ ਤੱਕ ਰੋਡ, ਮਾਡਲ ਟਾਊਨ ਤੱਕ ਰੋਡ, ਇੱਥੇ ਇਲੀਗਲ ਰਾਤ ਨੂੰ ਬੱਸਾਂ ਖੜਦੀਆਂ ਨੇ। ਉਹ ਧੂਰੀ ਵਾਲਿਆਂ ਦੇ ਵੀ ਆ, ਰੌਣੀ ਵਾਲਿਆਂ ਦੇ ਵੀ ਆ, ਹੋਰ ਕਈ ਟਰਾਂਸਪੋਰਟਰਾਂ ਦੇ ਇਲੀਗਲ ਬੱਸਾਂ ਖੜਦੀਆਂ ਨੇ। ਸ਼ਾਮੀ 6 ਵਜੇ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਟ੍ਰੈਫਿਕ ਦੀ ਵੀ ਸਮੱਸਿਆ ਰਹਿੰਦੀ ਹੈ। ਹੁਣ ਕੱਲ੍ਹ ਰਾਤੀ ਦੀ ਗੱਲ ਹੈ, ਜਿਵੇਂ ਭਾਈ ਸਾਹਿਬ ਨੇ ਦੱਸਿਆ, ਇੱਕ ਬੱਸ ਵਾਲੇ ਨੇ ਉਹ ਪੋਲ ਤੋੜਤਾ। ਉਹ ਪੋਲ ਦੀ ਕਾਰਵਾਈ ਕਰਦਿਆਂ ਨੂੰ ਅੱਜ 3:30 ਹੋ ਗਏ ਆ, ਮਤਲਬ ਲਗਭਗ 24 ਘੰਟੇ ਹੋਣ ਨੂੰ ਕੁਛ ਹੀ ਘੰਟੇ ਪਏ ਨੇ, ਹਲੇ ਤੱਕ ਬਿਜਲੀ ਦੀ ਸਪਲਾਈ ਚਾਲੂ ਨਹੀਂ ਕੀਤੀ। ਅਸੀਂ ਕਿਹਾ ਪੋਰਟੇਬਲ ਸਾਨੂੰ ਕੋਈ ਦੇ ਦਿਓ, ਸਾਡੀ ਸੁਣਵਾਈ ਨਹੀਂ ਹੋਈ। ਅਸੀਂ ਆਪਣੇ PSPCL app ਤੋਂ ਪਾ ਰਹੇ ਹਾਂ, ਕੋਈ ਰਿਪਲਾਈ ਨਹੀਂ ਆ ਰਿਹਾ, ਕੋਈ ਫੋਨ ਨਹੀਂ ਆ ਰਿਹਾ। ਉਸ ਤੋਂ ਇਲਾਵਾ ਅਸੀਂ ਬਿਜਲੀ ਘਰ ਜਾ ਆਏ ਹਾਂ, ਉਹ ਸਾਨੂੰ ਹੱਥ ਪੱਲਾ ਨਹੀਂ ਫੜਾ ਰਹੇ। ਸਾਡੀ ਬੇਨਤੀ ਇਹੀ ਹੈ ਸਾਕਸ਼ੀ ਮੈਡਮ, ਸਾਹਨੀ ਮੈਡਮ ਨੂੰ, ਸਤਿਕਾਰਯੋਗ ਡੀਸੀ ਮੈਡਮ ਨੂੰ, PSPCL ਦੇ ਚੇਅਰਮੈਨ ਨੂੰ ਕਿ ਇਹ ਬਹਾਲੀ ਜਿਹੜੀ ਹੈ ਉਹ ਕੇਵਲ ਇੰਦਰਾ ਨਗਰ ਜਾਂ ਇੱਥੇ ਦੀ ਇਲਾਕੇ ਦੀ ਸੰਗਤ ਨੂੰ ਨਹੀਂ, ਪੂਰੇ ਸਿਸਟਮ ਨੂੰ ਚਾਹੀਦਾ ਵੀ ਪੂਰੇ ਸਿਸਟਮ ਨੂੰ ਵਿਦਇਨ ਅ ਟਾਈਮ ਲਿਮਿਟ ਕੋਈ ਵੀ ਕੰਮ ਹੋਵੇ, ਮਤਲਬ ਜੇ ਕੋਈ ਬਿਜਲੀ ਦੀ ਸਮੱਸਿਆ ਆਈ ਆ, ਤੁਰੰਤ ਕਾਰਵਾਈ ਹੋਵੇ। ਜਿਹੜੇ ਬੰਦੇ ਨੇ ਬੱਸ ਮਾਰੀ ਆ, ਉਹਦੇ ਤੋਂ ਕਲੇਮ ਕਰਨਾ, ਉਹਦਾ ਇੱਕ ਅਲੱਗ ਚਲਾਨ ਬਣੇ, ਚਲਾਨ ਬਣੇ ਤੇ ਇਹ ਕਾਰਵਾਈ, ਸਾਨੂੰ ਕਿਉਂ ਪਰੇਸ਼ਾਨ ਕੀਤਾ ਜਾ ਰਿਹਾ? ਅਸੀਂ ਬਿਜ਼ਨਸਮੈਨ ਵੀ ਆ ਇਸ ਇਲਾਕੇ ਦੇ ਵਿੱਚ, ਛੋਟੇ ਮੋਟੇ ਕਾਰੋਬਾਰ ਵਾਲੇ ਵੀ ਆ, ਸਾਰੇ ਪਰੇਸ਼ਾਨ ਨੇ।
ਤੁਸੀਂ ਬਾਈ ਜੀ ਆਪਣਾ ਨਾਮ ਤੇ ਆਪਣਾ ਡੈਜ਼ਿਗਨੇਸ਼ਨ।
ਮੇਰਾ ਨਾਮ ਹੈਗਾ CS Hardeep Singh Nijjar. ਮੈਂ ਪੇਸ਼ੇ ਵਜੋਂ ਇਨਕਮ ਟੈਕਸ ਪ੍ਰੋਫੈਸ਼ਨਲ ਹਾਂ। ਮੇਰੀ ਅੱਜ GST ਦੀ ਲਾਸਟ ਡੇਟ ਆ। ਮੇਰੇ ਤੇ ਇੰਨਾ ਬਰਡਨ ਆ, ਮੇਰਾ ਸਟਾਫ ਪਿੱਛੇ ਬੈਠਾ, ਮੈਨੂੰ ਘੱਟੋ ਘੱਟ 50,000 ਦੀ ਪੈਨਲਟੀ ਪੈ ਚੁੱਕੀ ਹੈ ਇਸ ਟਾਈਮ। ਕੌਣ ਜ਼ਿੰਮੇਵਾਰ ਆ? ਜੇ ਕੋਈ ਹੋਰ ਬੰਦਾ ਕੋਈ ਵੀ ਆ, ਹੁਣ ਮੈਂ ਨਿਕਲਿਆ ਦਫ਼ਤਰ ਚੋਂ, ਇਦਾਂ ਦੇ ਹੋਰ ਕਈ ਬੰਦੇ ਜਿਹੜੇ ਨਹੀਂ ਨਿਕਲ ਸਕਦੇ ਜਾਂ ਸਾਹਮਣੇ ਨਹੀਂ ਆਉਣਾ ਚਾਹੁੰਦੇ। ਸਾਡੀ ਬੇਨਤੀ ਆ ਵੀ ਇਹੋ ਜਿਹੇ ਕੰਮ ਜਲਦੀ ਤੋਂ ਜਲਦੀ ਕਰਾਏ ਜਾਣ, ਜਲਦੀ ਤੋਂ ਜਲਦੀ। ਧੰਨਵਾਦ ਜੀ।
ਸੋ ਆਪਾਂ ਨੇ ਪਬਲਿਕ ਨਾਲ ਗੱਲ ਕੀਤੀ ਆ ਵੀ ਕੀ ਪਰੇਸ਼ਾਨੀਆਂ ਨੇ ਇਹਨਾਂ ਲੋਕਾਂ ਦੀਆਂ। ਸੋ ਆਪਾਂ ਇੱਧਰ ਤੁਹਾਨੂੰ ਦਿਖਾ ਵੀ ਦਿੰਦੇ ਹਾਂ, ਜਿਹੜੀ ਰੋਡ ਜਾਮ ਵੀ ਕੀਤੀ ਹੈ ਇਹਨਾਂ ਨੇ, ਕੁਝ ਕੁ ਟ੍ਰੈਫਿਕ ਚੱਲ ਪਿਆ। ਲੋਕਾਂ ਦੀ ਆਪਣੀਆਂ ਆਪਣੀਆਂ ਪਰੇਸ਼ਾਨੀਆਂ ਹੁੰਦੀਆਂ ਨੇ। ਟ੍ਰੈਫਿਕ ਤੁਹਾਡੇ ਸਾਹਮਣੇ ਆ ਵੀ ਕਿਸ ਤਰ੍ਹਾਂ ਲੰਘ ਰਿਹਾ ਵਾ, ਪਰ ਹਜੇ ਤੱਕ ਇੱਥੇ ਕੋਈ ਵੀ ਪ੍ਰਸ਼ਾਸਨ ਦਾ ਬੰਦਾ ਨਹੀਂ ਪਹੁੰਚਿਆ ਹੈਗਾ। ਜਿਵੇਂ ਇੱਕ ਸੱਜਣ ਨੇ ਦੱਸਿਆ, ਉਹਨਾਂ ਦੀ ਕੋਈ ਵੀ ਸੁਣਵਾਈ ਹਜੇ ਤੱਕ ਨਹੀਂ ਹੋ ਸਕੀ ਹੈਗੀ। ਜਿਸ ਤਰ੍ਹਾਂ ਉਹਨੇ ਆਪਣਾ ਟੈਕਨੀਕਲ ਪੁਆਇੰਟ ਦੱਸਿਆ ਵੀ ਉਹਨਾਂ ਨੂੰ ਕਾਫੀ ਕਾਰੋਬਾਰ ਕੰਨੀਓਂ ਪਰੇਸ਼ਾਨੀ ਆ ਚੁੱਕੀ ਆ। ਬਾਕੀ ਮਹੱਲੇ ਦੇ ਲੋਕ ਵੀ ਇੱਥੇ ਖੜੇ ਨੇ, ਸੋ ਆਪਣੀ ਟਿੱਪਣੀ ਜ਼ਰੂਰ ਦਿਓ ਦੋਸਤੋ।